ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Melu Dhilwan। ਅੱਜ ਕੁਝ ਕੁ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨੀਆਂ। ਮੈਂ ਜਿੱਥੇ ਬੈਠਾਂਗਾ ਇਹ ਮੇਰੇ ਪਿੰਡ ਦਾ ਗਰਾਊਂਡ ਹੈ। ਪੂਰੀ ਵੀਡੀਓ ਦੇਖਿਓ। ਤੇ ਅੱਜ ਮੈਂ ਬਹੁਤ ਦਿਨਾਂ ਬਾਅਦ ਗੇੜਾ ਮਾਰਿਆ ਆਪਣੇ ਪਿੰਡ ਗਰਾਊਂਡ, ਕਿਉਂਕਿ ਹੁਣ ਕਬੀਲਦਾਰੀ 'ਚ ਫਸੇ ਹੁੰਦੇ ਆਂਗੇ, ਨਹੀਂ ਟਾਈਮ ਲੱਗਦਾ। ਅੱਜ ਦਿਲ ਕਰਿਆ ਮੈਂ ਯਾਰ ਗਰਾਊਂਡ 'ਚ ਜਾ ਕੇ ਆਈਏ, ਪਰ ਆ ਕੇ ਜਦੋਂ ਦੇਖਿਆ ਬਹੁਤ ਦੁੱਖ ਲੱਗਿਆ। ਤੇ ਸੱਚ ਦੱਸੋ ਕਿਹੜੇ ਕਿਹੜੇ ਪਿੰਡ ਇਹ ਹਾਲਾਤ ਬਣੇ ਪਏ ਆ। ਕੋਈ ਸਮਾਂ ਹੁੰਦਾ ਸੀਗਾ, ਤੁਹਾਨੂੰ ਮੈਂ ਗਰਾਊਂਡ ਦਿਖਾਉਣਾ ਪਹਿਲਾਂ। ਆਹ ਮੇਰੇ ਪਿੰਡ ਦਾ ਗਰਾਊਂਡ ਆ, ਇੰਨਾ ਕੁ। ਇੱਧਰ ਕਮਰੇ ਬਣੇ ਹੋਏ ਆ, ਇੱਧਰ ਸਕੂਲ ਆ, ਤੇ ਆਹ ਇੰਨਾ ਕੁ ਗਰਾਊਂਡ ਆ ਸਾਡੇ ਕੋਲ, ਸਿਰਫ ਐਡਾ ਕੁ ਗਰਾਊਂਡ ਆ। ਤੇ ਹੁਣ ਸ਼ਾਮ ਦੇ ਸਾਢੇ ਛੇ, ਮੈਂ ਪੰਜ ਵਜੇ ਦਾ ਆਇਆ ਹੋਇਆ, ਸਾਢੇ ਪੰਜ ਦਾ। ਤੇ ਜਿਹੜੀ ਮੈਂ ਗੱਲ ਕਰਨ ਵਾਸਤੇ ਇਹ ਵੀਡੀਓ ਬਣਾਈ ਆ ਕਿ ਜਦੋਂ ਅਸੀਂ ਦੋ ਹਜ਼ਾਰ ਇੱਕ ਚ, ਹਾਂ ਦੋ ਹਜ਼ਾਰ ਚ ਲੱਗੇ ਸੀ ਖੇਡਣ ਕਬੱਡੀ, ਉਸ ਟਾਈਮ ਤੋਂ ਇੱਥੇ ਬਹੁਤ ਜ਼ਿਆਦੇ ਮੰਨ ਕੇ ਚੱਲੋ ਵੀ ਅਸੀਂ ਲੜਦੇ ਹੁੰਦੇ ਸੀ ਇੱਕ ਦੂਜੇ ਨਾਲ ਵੀ ਯਾਰ ਸਾਨੂੰ ਖੇਡ ਲੈਣ ਦਿਓ, ਸਾਨੂੰ ਖੇਡ ਲੈਣ ਦਿਓ। ਘੱਟੋ ਘੱਟ ਅਸੀਂ ਡੇਢ ਸੌ ਜਣਾ ਇੱਥੇ ਗਰਾਊਂਡ ਦੇ ਵਿੱਚ ਹੁੰਦਾ ਸੀਗਾ। ਇੰਨੇ ਕੁ ਗਰਾਊਂਡ 'ਚ ਡੇਢ ਸੌ ਜਣਾ, ਵਿੱਚ ਹੀ ਛੋਟੇ ਵਿੱਚ ਹੀ ਵੱਡੇ। ਉਸ ਤੋਂ ਬਾਅਦ ਦੋ ਹਜ਼ਾਰ ਗਿਆਰਾਂ ਬਾਰਾਂ ਤੱਕ ਅਸੀਂ ਖੇਡੇ ਹਾਂ ਤੇ ਗਰਾਊਂਡ ਸਦਾ ਭਰਿਆ ਰਹਿੰਦਾ ਸੀਗਾ। ਸਾਡੀ ਲੜੀ ਜਾਂਦੇ ਸੀ ਇੱਕ ਦੂਜੇ ਨਾਲ ਵੀ ਯਾਰ, ਕਿਉਂਕਿ ਇੱਥੇ ਜਾਫ ਲਾਈਨ ਲੱਗੀ ਹੁੰਦੀ, ਇੱਕ ਇੱਥੇ ਲੱਗੀ ਹੁੰਦੀ, ਇੱਕ ਉੱਥੇ ਲੱਗੀ ਹੁੰਦੀ, ਇੱਕ ਉਹ ਪਰਾਂ ਲੱਗੀ ਹੁੰਦੀ, ਐਂ ਬਸ ਇੱਥੇ ਕੋਈ ਪਤਾ ਨਹੀਂ ਲੱਗਦਾ ਸੀ ਕੌਣ ਕਿਹਨੂੰ ਫੜੀ ਜਾਂਦਾ, ਕੌਣ ਕਿਹਨੂੰ ਭੱਜੀ ਜਾਂਦਾ ਗਾ। ਤੇ ਇੰਨਾ ਜ਼ਿਆਦਾ ਇੱਥੇ ਮਤਲਬ ਇਕੱਠ ਹੁੰਦਾ ਸੀਗਾ। ਤੇ ਅੱਜ ਮੈਂ ਬਹੁਤ ਸਮੇਂ ਬਾਅਦ ਮੇਰਾ ਦਿਲ ਕਰਿਆ ਯਾਰ ਮੈਂ ਗਰਾਊਂਡ 'ਚ ਗੇੜਾ ਮਾਰ ਕੇ ਆਈਏ। ਅੱਜ ਵਿਹਲੇ ਸੀਗੇ, ਸਾਢੇ ਕੁ ਪੰਜ ਵਜੇ ਵਿਹਲੇ ਹੋ ਗਏ ਸੀ। ਮੈਂ ਕਿਹਾ ਯਾਰ ਗਰਾਊਂਡ 'ਚ ਦਿਲ ਕਰਿਆ ਜਾ ਕੇ ਆਈਏ। ਪਰ ਜਦੋਂ ਆ ਕੇ ਦੇਖਿਆ, ਮੈਨੂੰ ਤਾਂ ਐਂ ਸੀ ਵੀ ਪਹਿਲਾਂ ਵਾਂਗੂ ਰੌਣਕ ਹੋਊਗੀ, ਪਰ ਸੱਚ ਪੁੱਛੋ ਬੜਾ ਦੁੱਖ ਲੱਗਿਆ ਵੇਖ ਕੇ। ਇੱਕ ਵੀ ਜਵਾਕ ਨਹੀਂ, ਇੱਕ ਵੀ ਮੇਰੇ ਪਿੰਡ ਦਾ ਇੱਕ ਵੀ ਬੰਦਾ ਨਹੀਂ ਯਾਰ, ਇੱਕ ਵੀ। ਜਿਹੜੇ ਹੁਣ ਅੱਜ ਕੱਲ੍ਹ ਦੀ ਪੀੜ੍ਹੀ ਹੈ ਉਹ ਜ਼ਿਆਦਾ ਮੋਬਾਈਲਾਂ 'ਚ ਜਾਂ ਫੋਨਾਂ 'ਚ ਉਲਝੀ ਵੀ ਹੈ, ਤੇ ਜਾਂ ਕਹਿ ਲਈਏ ਵੀ ਸਕੂਲਾਂ ਦੀ ਪੜ੍ਹਾਈ ਇਹੋ ਜਿਹੀ ਹੋ ਗਈ, ਸਵੇਰੇ ਸਾਢੇ ਛੇ ਸੱਤ ਵਜੇ ਜਵਾਕ 'ਤੇ ਬੋਝ ਪਾ ਕੇ, ਪ੍ਰਾਈਵੇਟ ਸਕੂਲਾਂ ਦੀ ਮੰਨ ਕੇ ਚੱਲੋ ਤੁਸੀਂ ਵੀ ਉਹ ਤੜਕੇ ਸਾਢੇ ਛੇ ਵਜੇ ਤੋਂ ਲੈ ਕੇ ਆਥਣ ਦੇ ਸਾਢੇ ਛੇ ਸੱਤ ਵਜੇ ਮੰਨ ਕੇ ਚਲੋ ਸਾਰਾ ਦਿਨ ਉਹਨਾਂ 'ਤੇ ਬੋਝ ਹੀ ਰਹਿੰਦਾ ਗਾ ਪੜ੍ਹਾਈ ਦਾ, ਕਿਉਂਕਿ ਪ੍ਰਾਈਵੇਟ ਸਕੂਲਾਂ ਦੀ ਪੜ੍ਹਾਈ ਇਹੋ ਜਿਹੀ ਹੈ। ਪਹਿਲਾਂ ਤਾਂ ਸਵੇਰੇ ਸੁਨੇਹਾ ਜਾਂਦੇ ਆ, ਫਿਰ ਤਿੰਨ ਚਾਰ ਵਜੇ ਆਉਂਦੇ ਆ, ਉਦੋਂ ਬਾਅਦ ਚੱਕੋ ਜੀ ਬੱਸ 'ਤੇ ਚਲੋ ਟਿਊਸ਼ਨ 'ਤੇ, ਦੋ ਘੰਟੇ ਟਿਊਸ਼ਨ 'ਤੇ ਲੰਘ ਜਾਂਦੇ ਆ। ਸਾਢੇ ਛੇ ਸੱਤ ਵਜੇ ਜਾ ਕੇ ਕਿਤੇ ਉਹਨਾਂ ਦਾ ਖਹਿੜਾ ਛੁੱਟਦਾ, ਉਦੋਂ ਬਾਅਦ ਰੋਟੀ ਖਾ ਕੇ ਪੈ ਜਾਂਦੇ ਆ ਜਾਂ ਫੋਨ ਦੇਖਣ ਲੱਗ ਜਾਂਦੇ ਆ, ਮੋਬਾਈਲਾਂ 'ਚ ਉਲਝ ਜਾਂਦੇ ਆ। ਪਰ ਜਿਹੜਾ ਆਹ ਗਰਾਊਂਡ 'ਚ ਆ ਕੇ ਸ਼ਾਮ ਨੂੰ ਇੱਕ ਘੰਟਾ ਜਾਂ ਦੋ ਘੰਟੇ ਬੱਚੇ ਦਾ ਦਿਮਾਗ ਰਿਲੈਕਸ ਹੁੰਦਾ ਸੀਗਾ, ਉਹ ਹੁਣ ਬੰਦ ਹੋ ਗਿਆ। ਇੱਥੇ ਮਸਤੀ ਮਾਰਦੇ ਸੀ, ਖੇਡਦੇ ਸੀ, ਕੋਈ ਗੇਮ 'ਚ ਕੋਈ ਇਹ ਨਹੀਂ ਪਤਾ ਕੋਈ ਗੇਮ ਦੇ ਵਿੱਚ ਕਿੱਥੋਂ ਤੱਕ ਪਹੁੰਚ ਸਕਦਾ ਸੀ ਕੋਈ ਬੱਚਾ। ਪਤਾ ਨਹੀਂ ਤਾਂ ਮਾਂ ਪਿਓ ਨਹੀਂ ਆਉਣ ਦਿੰਦੇ, ਪਤਾ ਨਹੀਂ ਉਹ ਆਪ ਨਹੀਂ ਆਉਂਦੇ। ਪਰ ਮੇਰੀ ਇੱਕੋ ਹੀ ਬੇਨਤੀ ਹੈ ਯਾਰ, ਆਪਦੇ ਜਵਾਕਾਂ ਨੂੰ, ਆਪਦੇ ਬੱਚਿਆਂ ਨੂੰ ਗਰਾਊਂਡ ਦੇ ਵਿੱਚ ਜ਼ਰੂਰ ਭੇਜਿਆ ਕਰੋ। ਕਿਸੇ ਵੀ ਪਿੰਡ ਕੋਈ ਗਰਾਊਂਡ ਆ, ਚਾਹੇ ਫੁੱਟਬਾਲ ਦਾ ਗਾ, ਚਾਹੇ ਕਬੱਡੀ ਦਾ, ਚਾਹੇ ਕੋਈ ਬਾਸਕਟਬਾਲ ਦਾ, ਚਾਹੇ ਕੋਈ ਕ੍ਰਿਕਟ ਦਾ ਗਾ, ਚਾਹੇ ਕੋਈ ਹੋਰ ਗੇਮ ਦਾ ਗਾ। ਬੱਚਿਆਂ ਦਾ ਬਚਪਨ ਨਾ ਖੋਹੋ, ਬੱਚਿਆਂ 'ਤੇ ਇੰਨਾ ਬੋਝ ਨਾ ਪਾਓ, ਖੇਡ ਲਿਆ ਕਰ ਲੈਣ ਦਿਓ, ਖੇਡ ਕੁੱਦ ਲੈਣ ਦਿਓ ਜਵਾਕਾਂ ਨੂੰ। ਅਤੇ ਆਹ ਦੇਖ ਲਓ, ਮੇਰੇ ਪਿੰਡ ਦਾ ਗਰਾਊਂਡ ਹੈ, ਜਿੱਥੇ ਅਸੀਂ ਡੇਢ ਸੌ ਜਾਣਾ ਹੁੰਦਾ ਸੀ ਆਹ ਗਰਾਊਂਡ ਦੇ ਵਿੱਚ, ਅੱਜ ਇੱਥੇ ਇੱਕ ਵੀ ਬੰਦਾ ਨਹੀਂ, ਇੱਕ ਵੀ। ਆਹ ਦੇਖ ਲਓ, ਚਾਰੇ ਪਾਸੇ ਦਿਖਾਉਣਾ ਤੁਹਾਨੂੰ। ਅਤੇ ਇੱਥੇ ਨਹੀਂ ਰੌਣਕ ਲੱਗਦੀ, ਖੇਡਣ ਵਾਲੇ ਅੱਡ ਹੁੰਦੇ ਸੀ, ਕੁਛ ਬੈਠੇ ਊਂ ਹੀ ਵੈਸੇ ਜਿਹੜੇ ਆਉਂਦੇ ਹੁੰਦੇ ਸੀ ਵੇਖਣ, ਜਾਂ ਵੇਖਣ ਨਹੀਂ ਜਾਂ ਵੈਸੇ ਹੀ ਆ ਜਾਂਦੇ ਸੀ ਵੀ ਚਲੋ ਆਪਾਂ ਗਰਾਊਂਡ 'ਚ ਚੱਲਦੇ ਹਾਂ ਦਸ ਮਿੰਟ। ਅਤੇ ਆਹ ਦੇਖ ਲਓ, ਇੰਨਾ ਕੁਛ ਬਦਲ ਗਿਆ ਯਾਰ ਥੋੜ੍ਹੇ ਸਮੇਂ 'ਚ ਹੀ। ਅਤੇ ਫਿਰ ਨਸ਼ੇ ਕਰਨਗੇ ਬਈ, ਨਸ਼ਿਆਂ ਤੋਂ ਹੋਰ ਕੀ ਕਰਨਗੇ। ਜਿਹੜਾ ਸਮਾਂ ਆਹ ਟਾਈਮ ਉਹਨਾਂ ਨੇ ਗਰਾਊਂਡ 'ਚ ਗੁਜ਼ਾਰਨਾ ਸੀਗਾ, ਉਹ ਹੋ ਸਕਦਾ ਹੁਣ ਇਸ ਟਾਈਮ ਪਤਾ ਨਹੀਂ, ਮੇਰੇ ਖਿਆਲ ਦੇ ਵਿੱਚ ਤਾਂ ਸਾਰੇ ਹੱਥਾਂ 'ਚ ਫੋਨ ਹੀ ਹੋਣਗੇ, ਕਿਉਂਕਿ ਮਾਪਿਆਂ ਨੂੰ ਵੀ ਇਹ ਹੋ ਜਾਂਦਾ ਗਾ ਵੀ ਯਾਰ ਜਵਾਕ ਆ, ਤੰਗ ਕਰੀ ਜਾਂਦਾ ਗਾ, ਆਪੇ ਟਿਕਿਆ ਰਹੂਗਾ, ਉਹਨੂੰ ਫੋਨ ਫੜਾ ਦਿੰਦੇ ਆ। ਮਾਂ ਨੂੰ ਵੀ ਐਂ ਹੁੰਦਾ ਵੀ ਯਾਰ ਮੇਰੀ ਖੱਲ ਖਾਈ ਜਾਂਦਾ ਗਾ, ਇਹਨੂੰ ਫੋਨ ਫੜਾ ਦੇ, ਆਪੇ ਟਿਕ ਜੂ। ਪਿਓ ਨੂੰ ਵੀ ਐਂ ਹੁੰਦਾ ਵੀ ਮੇਰੀ ਖੱਲ ਖਾਈ ਜਾਂਦਾ, ਇਹਨੂੰ ਫੋਨ ਫੜਾ ਦੇ, ਆਪੇ ਟਿਕ ਜੂ। ਪਰ ਇਹ ਬਹੁਤ ਵੱਡੇ ਨੁਕਸਾਨ ਆ ਬਾਈ। ਫੋਨ ਫੜਾਉਣ ਨਾਲ ਤਾਂ ਨਾ ਉਹਨੂੰ ਘੰਟਾ ਕਹਿ ਵੀ ਤੂੰ ਗਰਾਊਂਡ 'ਚ ਵਗ ਜਾ, ਉੱਥੇ ਖੇਡ ਆ, ਜਾਂ ਆਪ ਲਿਆਇਆ ਕਰੋ ਨਾਲ, ਛੱਡ ਜਾ ਕਰੋ। ਕਈਆਂ ਨੂੰ ਮੇਰੀ ਗੱਲ ਬੁਰੀ ਲੱਗੀ ਹੋਊ, ਕਈਆਂ ਨੂੰ ਚੰਗੀ ਲੱਗੀ ਹੋਊ ਬਾਈ, ਪਰ ਜੋ ਮੇਰੇ ਦਿਲ ਦੀ ਗੱਲ ਸੀ ਮੈਂ ਕਰਤੀ। ਅਤੇ ਪਰਮਾਤਮਾ ਭਲੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।